ਵੱਖ ਇਲਾਕਿਆਂ ਦੇ ਵਿੱਚ ਮੁਸ਼ਕਲਾਂ ਨੂੰ ਲੈ ਕੇ ਤੁਹਾਡੇ ਰੂਬਰੂ ਕੌਂਸਲਰਾਂ ਨੂੰ ਕਰਦੇ ਆ। ਅੱਜ ਇਸੇ ਤਰ੍ਹਾਂ ਹੀ ਸਾਡੇ ਨਾਲ ਕੌਂਸਲਰ ਸਰੀਤਾ ਜੀ ਦੇ ਹਸਬੈਂਡ, ਜੋ ਕਿ ਮੌਜੂਦਾ ਕੌਂਸਲਰ ਨੇ, ਵਾਰਡ ਦੇ ਵਿੱਚ ਕੰਮ ਕਰ ਰਹੇ ਨੇ, ਬਤੌਰ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਨੇ ਤੇ ਕੰਮਕਾਜ ਦੇ ਉੱਤੇ ਗੱਲ ਕਰਾਂਗੇ। ਸਰਕਾਰ ਦੇ 4 ਸਾਲ ਜਿਹੜੇ ਕੰਮਕਾਜ ਨੇ ਉਹ ਵਾਰਡ ਦੇ ਵਿੱਚ ਪਹਿਲਾਂ ਕਿਸ ਤਰ੍ਹਾਂ ਦੇ ਹੋਏ ਤੇ ਜਾਂ ਜਦੋਂ ਦੀਆਂ ਕੌਂਸਲਰ ਦੀਆਂ ਚੋਣਾਂ ਹੋਈਆਂ ਤੇ ਉਸ ਤੋਂ ਬਾਅਦ ਕਿੰਨੇ ਕੰਮ ਹੋਏ ਤੇ ਕਿੱਦਾਂ ਦਾ ਮਹਿਸੂਸ ਕਰਦੇ ਆ ਪਹਿਲਾਂ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੇ ਕੰਮਕਾਰ ਹੈ, ਕੰਮਕਾਰ ਤੇ ਹਾਲੇ ਤੱਕ ਕੋਈ ਨਹੀਂ ਹੋ ਰਿਹਾ। ਸੀਵਰੇਜ ਦੀ ਪ੍ਰੋਬਲਮ ਹੈ, ਵਾਟਰ ਸਪਲਾਈ ਦੀ ਪ੍ਰੋਬਲਮ ਹੈਗੀ ਆ, ਇਹਨਾਂ ਦੀਆਂ ਪਾਈਪਾਂ ਸਾਰੀਆਂ ਚੇਂਜ ਹੋਣ ਵਾਲੀਆਂ। ਗੰਦਾ ਪਾਣੀ ਲੋਕਾਂ ਨੂੰ ਪੀਣ ਨੂੰ ਮਿਲਦਾ ਪਿਆ। ਲੋਕਾਂ ਨੇ ਬੜੀ ਸ਼ਿਕਾਇਤ ਕੀਤੀ ਹੈ, ਮਗਰ ਹਾਲੇ ਤੱਕ ਉਹਦਾ ਹੱਲ ਨਹੀਂ ਹੋਇਆ।
ਤੇ ਤੁਸੀਂ ਇਹਦੇ 'ਚ ਹੁਣ ਤੁਸੀਂ ਮੌਜੂਦਾ ਕੌਂਸਲਰ ਜੇ ਵਾਰਡ ਦੇ ਵਿੱਚ, ਹਕੀਮਾ ਗੇਟ ਦਾ ਤੁਹਾਡਾ ਏਰੀਆ ਪੈਂਦਾ ਸਾਰਾ, ਹੋਰ ਵੀ ਕਲੋਨੀਆਂ ਨੇ, ਤੇ ਕਿਹੜੇ ਕਿਹੜੇ ਕੰਮ ਮੈਂ ਚਾਹੁੰਦਾ ਕਿ ਜਿਹੜੇ ਦਰਸ਼ਕ ਵੀ ਜਾਂ ਅੰਮ੍ਰਿਤਸਰ ਦਾ ਪ੍ਰਸ਼ਾਸਨ ਵੀ ਵੇਖ ਰਿਹਾ, ਪਤਾ ਲੱਗੇ ਕਿਹੜੇ ਕੰਮ ਹੋਣ ਵਾਲੇ ਆ, ਕਿਹੜੇ ਕੰਮ ਤੁਸੀਂ ਲਿਖ ਕੇ ਦਿੱਤੇ ਨੇ, ਕਿਹੜੇ ਕੰਮ ਹੋਏ, ਕਿਹੜੇ ਕੰਮ ਨਹੀਂ ਹੋਏ।
ਪ੍ਰਸ਼ਾਸਨ ਨੂੰ ਸਭ ਕੁਝ ਪਤਾ ਜੀ। ਅਸੀਂ ਲਿਖ ਕੇ ਦਿੱਤਾ ਵਾਟਰ ਸਪਲਾਈ ਦਾ, ਸੀਵਰੇਜ ਦਾ। ਜਿਹੜੀ ਮੇਨ ਜਿਹੜੇ ਪ੍ਰੋਬਲਮ ਪੈਂਦੀ ਪਈ ਹੈ ਨਾ ਵਾਟਰ ਸਪਲਾਈ ਦੀ ਅਤੇ ਸੀਵਰੇਜ ਦੀ, ਉਹ ਇੰਨਾ ਕੁ ਗੰਦਾ ਹੋ ਚੁੱਕਾ, ਪਾਈਪਾਂ ਟੁੱਟੀਆਂ ਪਈਆਂ, ਉਹ ਚੇਂਜ ਨਹੀਂ ਹੋਈਆਂ। ਉੱਤੋਂ ਲਿੰਬਾ ਪੋਚੀ ਕਰਕੇ ਅਤੇ ਆਪਾਂ ਕਹਿੰਦੇ ਅਸੀਂ ਸਾਰੇ ਕੰਮ ਕਰ ਲਏ, ਉਹਦੇ ਨਾਲ ਨਹੀਂ। ਜਨਤਾ ਸੰਤੁਸ਼ਟ ਹੋਵੇ ਤਾਂ ਫੇਰ ਆ। ਜਨਤਾ ਨੂੰ ਸੰਤੁਸ਼ਟੀ ਨਹੀਂ ਹੈਗੀ। ਉਹ ਰੋਜ਼ ਦੀ ਰੋਜ਼ ਸਾਨੂੰ ਉਲਾਂਭਾ ਦਿੰਦੇ ਨੇ ਕਿ ਵਾਟਰ ਸਪਲਾਈ ਦਾ, ਸੀਵਰੇਜ ਦਾ, ਕਦੀ ਕਿਤੋਂ ਪਾਈਪ ਲੀਕ ਹੈ, ਕਦੀ ਕਿਤੋਂ ਸੀਵਰੇਜ ਦਾ ਗੰਦਾ ਪਾਣੀ ਆ ਰਿਹਾ, ਨਾ ਸੀਵਰੇਜ ਨਿਕਲਦੇ ਆ ਅਤੇ ਨਾ ਹੀ ਪਾਣੀ ਸਹੀ ਹੋਇਆ।
ਸਫਾਈ ਕਿਸ ਤਰ੍ਹਾਂ ਇਲਾਕੇ 'ਚ?
ਸਫਾਈ ਨਹੀਂ ਹੈਗੀ, ਸਫਾਈ ਨਹੀਂ ਹੈਗੀ, ਕਿਉਂਕਿ ਜਦੋਂ ਗੱਡੀਆਂ ਬੰਦ ਹੋ ਗਈਆਂ ਸਾਰੀਆਂ, ਉਹ ਢਸਕੇ 'ਚ ਲਾਏ ਰਿਕਸ਼ੇ ਵਾਲੇ। ਜੇ ਉਹਨਾਂ ਨੂੰ ਅਸੀਂ ਲਗਾਉਂਦੇ ਹਾਂ ਤਾਂ ਗੱਡੀ ਵਾਲੇ ਆ ਕੇ ਕਹਿੰਦੇ ਤੁਸੀਂ ਇਹਨਾਂ ਨੂੰ ਮਨ੍ਹਾ ਕਰ ਦਿਓ, ਅਸੀਂ ਕਰਾਂਗੇ। ਜਦੋਂ ਇੱਕ ਡੇਢ ਮਹੀਨਾ ਇਹ ਨਹੀਂ ਵੜੇ ਅਤੇ ਆਪਾਂ ਉਹ ਰਿਕਸ਼ੇ ਵਾਲਿਆਂ ਕੋਈ ਕੰਮ ਲਿੱਤਾ, ਜੋ ਉਹਨਾਂ ਨੂੰ ਪੈਸੇ ਬਣਦੇ ਸੀ ਉਹਨਾਂ ਨੂੰ ਦਿੱਤੇ ਆ। ਹੁਣ ਜੇ ਗੱਡੀ ਇੱਕ ਆਉਣੀ ਸ਼ੁਰੂ ਹੋਈ ਹੈ, ਕਿਤੋਂ ਚੁੱਕਦੇ ਆ, ਕਿਤੋਂ ਨਹੀਂ ਚੁੱਕਦੇ ਕੂੜਾ, ਅਤੇ ਦੂਸਰੇ ਵੀ ਪਰੇਸ਼ਾਨ ਹੁੰਦੇ ਆ।
ਤੇ ਹੋਰ ਜਿਹੜੀਆਂ ਵਿਕਾਸ ਦੇ ਕੰਮ ਆ ਇਲਾਕੇ ਦੇ, ਤੁਸੀਂ ਅੱਗੇ ਵੀ ਲੋਕਾਂ ਤੋਂ ਅਸੀਂ ਗਏ ਆ, ਪਤਾ ਲੱਗਾ ਕੰਮ ਕਰਦੇ ਹੋ ਲੋਕਾਂ ਦੇ, ਹੁਣ ਵੀ ਕੰਮ ਕਰਦੇ ਪਏ ਹੋ।
ਦੇਖੋ ਸਰ, ਜਿੰਨਾ ਕੁ ਸਾਡੇ ਕੋਲ ਹੋ ਸਕਦਾ ਅਸੀਂ ਆਪਣੇ ਕੋਲੋਂ ਜਾਂ ਫਿਰ ਪ੍ਰਸ਼ਾਸਨ ਨੂੰ ਕਹਿ ਕੇ ਜਿਹੜੇ ਜਿਹੜੇ ਮਹਿਕਮੇ ਦੇ ਹੈਗੇ ਆ ਉਹਨਾਂ ਨੂੰ ਢੀਠ ਮੰਨ ਕੇ ਉਹਨਾਂ ਦੇ ਮਗਰ ਲੱਗੇ ਰਹੀਦਾ ਅਤੇ ਫਿਰ ਭਾਵੇਂ ਕੰਮ ਹੋ ਜਾਂਦੇ, ਵਰਨਾ ਕੋਈ ਕੰਮ ਨਹੀਂ ਹੁੰਦਾ। ਲੋਕ ਪਰੇਸ਼ਾਨ ਆ।
ਸਰਕਾਰ ਕੋਲੋਂ ਪਰੇਸ਼ਾਨ ਆ, ਮਹਿਕਮਿਆਂ ਕੋਲੋਂ ਪਰੇਸ਼ਾਨ ਆ।
ਕੀ ਪਰੇਸ਼ਾਨ?
ਪਰੇਸ਼ਾਨੀ ਤਾਂ ਇਹੋ ਹੀ ਹੈ ਜੀ, ਦੇਖੋ ਜਿਹੜੇ ਕੰਮ ਕਰਨੇ ਚਾਹੀਦੇ ਉਹ ਕਰਦੇ ਨਹੀਂ ਪਏ, ਤਾਂ ਲੋਕਾਂ ਨੇ ਤਾਂ ਸਾਨੂੰ ਇਹ ਆ ਕੇ ਕਹਿਣਾ, ਪ੍ਰਸ਼ਾਸਨ ਨੂੰ ਕਹਿਣਗੇ ਜਾਂ ਸਾਨੂੰ ਕਹਿਣਗੇ ਕਿ ਤੁਸੀਂ ਮੌਜੂਦਾ ਗਏ ਹੋ, ਅਤੇ ਮੌਜੂਦਾ ਤਾਂ ਕੰਮ ਕਰਾਂਗੇ ਨਾ ਜਦੋਂ ਅੱਗੋਂ ਪ੍ਰਸ਼ਾਸਨ ਦਾ ਕੰਮ ਕਰੇਗਾ।
ਕੀ ਕਾਰਨ ਕੀ ਸਮਝਦੇ ਹੋ?
ਕਾਰਨ ਫਿਰ ਇਹ ਪ੍ਰਸ਼ਾਸਨ ਆ ਮੇਨ, ਜਿਨ੍ਹਾਂ ਦੇ ਕੰਨਾਂ 'ਤੇ ਜੂੰ ਨਹੀਂ ਸਰਕਦੀ।
ਤੇ ਹੁਣ ਤੁਸੀਂ ਦਫ਼ਤਰ ਵੀ ਜਾਂਦੇ ਹੋ, ਕੋਈ ਗੱਲਬਾਤ ਹੁੰਦੀ ਤੁਹਾਡੀ?
ਸਰਕਾਰ ਹੈ।
ਦਫ਼ਤਰ 'ਚ ਗਏ ਹੋ ਕਾਰਪੋਰੇਸ਼ਨ ਮੇਅਰ ਦਫ਼ਤਰ?
ਨਾ ਜੀ ਨਾ, ਅਸੀਂ ਲਿਖ ਕੇ ਦੇ ਦਿੱਤਾ, ਅੱਜ ਦਿਨ ਤੱਕ 10 ਮਹੀਨੇ ਹੋ ਗਏ ਆ, ਅੱਜ ਤੱਕ ਇੱਕ ਟਿਊਬ ਤੱਕ ਨਹੀਂ ਇਸ਼ੂ ਹੋਈ। ਬਾਕੀ ਦੀਆਂ ਤਾਂ ਗੱਲਾਂ ਛੱਡੋ, ਚੋਰੀ ਚਕਾਰੀ ਰੋਜ਼ ਹੁੰਦੀ ਪਈ ਆ, ਟਿਊਬਾਂ ਲਾਹ ਕੇ ਲੋਕ ਲੈ ਕੇ ਜਾਂਦੇ ਆ, ਸਾਨੂੰ ਕੋਈ ਟਿਊਬ ਨਹੀਂ ਇਸ਼ੂ ਹੋਈ, ਕੋਈ ਸਹੂਲਤ ਨਹੀਂ ਹੈਗੀ, ਕੋਈ ਕੁਝ ਨਹੀਂ ਹੈਗਾ।
ਇਹ ਕਿੰਨਾ ਨੰਬਰ ਵਾਰਡ ਪੈਂਦੀ ਤੁਹਾਡੀ?
ਇਹ ਸਾਡੀ 51 ਨੰਬਰ ਵਾਰਡ ਪੈਂਦੀ ਹੈ।
ਇਹ ਕਿਹੜੇ ਕਿਹੜੇ ਇਲਾਕੇ ਦੇ ਨਾਲ ਲੱਗਦੇ 51 ਨਗਰ? ਮੈਂ ਕਹਿੰਦਾ ਜਿਹੜੇ ਵੇਖਦੇ ਪਏ ਵਿਊਅਰ ਪਤਾ ਲੱਗੇ ਕਿੱਥੇ ਕਿੱਥੇ ਕੰਮ ਹੋਣ ਵਾਲੇ।
ਸਾਨੂੰ ਫਤਿਹ ਸਿੰਘ ਕਲੋਨੀ, ਫਤਿਹ ਸਿੰਘ ਕਲੋਨੀ ਆ, ਭਰਾੜੀ ਵਾਲਾ, ਸਤਨਾਮ ਨਗਰ ਆ, ਪੀਪਾਂ ਵਾਲੀ ਗਲੀ ਆ, ਗੁਰੂ ਨਾਨਕਪੁਰਾ, ਆਨੰਦ ਵਿਹਾਰ ਆ, ਇਹ ਸਾਰੇ ਆਪਣੇ 'ਚ ਪੈਂਦੇ ਆ। ਸੋ ਇਹ ਪ੍ਰਸ਼ਾਸਨ ਨੂੰ ਵੀ ਚਾਹੀਦਾ ਧਿਆਨ ਦੇਣਾ। ਪ੍ਰਸ਼ਾਸਨ ਇਹ ਨਹੀਂ ਕਿ ਜਦੋਂ 4 ਸਾਲ ਬੀਤ ਗਏ ਆ ਅਤੇ ਇੱਕ ਸਾਲ ਰਹਿ ਗਿਆ ਅਤੇ ਅਸੀਂ ਅੱਥਰੂ ਪੂੰਝ ਦਾਂਗੇ ਉੱਪਰੋਂ ਉੱਪਰੋਂ ਕਿ ਅਸੀਂ ਕੰਮ ਕਰਨੇ ਪਏ ਆ। ਕੰਮ ਕਾਰ ਕੋਈ ਨਹੀਂ ਹੋ ਰਿਹਾ, ਭੁੱਖਮਰੀ ਫੈਲ ਰਹੀ ਹੈ।
ਤੇ ਪਹਿਲਾਂ ਕੰਮ ਤੁਸੀਂ ਵੀ ਰਹੇ ਹੋ, ਤੇ ਕਿਸ ਤਰ੍ਹਾਂ ਕੰਮ ਪਹਿਲਾਂ ਵੀ ਚੱਲਦੇ ਰਹੇ ਵਾਰਡ ਦੇ?
ਪਹਿਲਾਂ ਕੋਈ ਕੰਮ ਨਹੀਂ ਚੱਲਦਾ ਰਿਹਾ, ਜਦੋਂ ਅਸੀਂ ਬਣੇ ਹਾਂ ਉਦੋਂ ਸਪੀਡ ਦੇ ਨਾਲ ਕੰਮ ਕਰਵਾਏ ਆ, ਚਾਹੇ ਆਪਣੇ ਪੱਲਿਓਂ ਲਾ ਕੇ ਕਰਾਏ, ਜਿਸ ਤਰ੍ਹਾਂ ਮਰਜ਼ੀ ਕਰਾਏ, ਕਰਵਾਈ।
ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣਾ ਤੁਸੀਂ?
ਮੈਂ ਤਾਂ ਕੰਮਾਂ ਨੂੰ ਲੈ ਕੇ ਇਹੋ ਪ੍ਰਸ਼ਾਸਨ ਨੂੰ ਕਹਾਂਗਾ ਕਿ ਜਿਹੜੀਆਂ ਅੱਖਾਂ ਬੰਦ ਕੀਤੀਆਂ ਉਹਨਾਂ ਨੂੰ ਖੋਲ੍ਹੋ, ਲੋਕਾਂ ਦੀਆਂ ਮੁਸ਼ਕਲਾਂ ਸੁਣੋ ਕਿ ਲੋਕ ਕਿ ਮੁਸ਼ਕਲਾਂ ਦੇ ਵਿੱਚ ਹੈਗੇ ਆ। ਜਿਹੜੀਆਂ ਜਿਹੜੀਆਂ ਵਾਟਰ ਸਪਲਾਈ ਦੀਆਂ ਪਾਈਪਾਂ ਬਦਲਣ ਵਾਲੀਆਂ, ਸੀਵਰੇਜ ਦੀਆਂ ਪਾਈਪਾਂ ਬਦਲਣ ਵਾਲੀਆਂ, ਹੋਰ ਵੀ ਜਿਹੜੀਆਂ ਸਟਰੀਟ ਲਾਈਟਾਂ ਹੈਗੀਆਂ, ਨਾ ਤਾਂ ਉਹ ਕਦੀ ਮਿਲੀਆਂ ਅਤੇ ਨਾ ਹਾਲੇ ਤੱਕ ਦਿੱਤੀਆਂ ਉਹਨਾਂ ਨੇ।
ਕਦੀ ਕੋਈ ਆ ਕੇ ਇੰਨੀ ਸਰਕਾਰ 4 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਵਾਰਡ 'ਚ ਆ ਕੇ ਕਦੀ ਕਿਸੇ ਨੇ ਤੁਹਾਡੇ ਨਾਲ ਗੱਲ ਕੀਤੀ ਜਾਂ ਤੁਹਾਡੀ ਕਦੀ ਗੱਲ ਹੋਈ ਕਿਸੇ ਨਾਲ?
ਦੇਖੋ, ਸਾਡੀ ਸਿਰਫ ਜਨਤਾ ਨਾਲ ਗੱਲ ਹੁੰਦੀ ਆ, ਲੀਡਰਾਂ ਨਾਲ ਗੱਲ ਨਹੀਂ ਹੁੰਦੀ। ਜਿੰਨੀ ਦੇਰ ਤੱਕ ਸੋਨੀ ਸਾਹਿਬ ਸੀ, ਵਿਕਾਸ ਹੋ ਰਹੀ ਸੀ, ਆਪਣੇ ਆਪ ਕੰਮ ਹੁੰਦੇ ਸੀ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਸੀ, ਕੋਈ ਲਾਂਭਾ ਨਹੀਂ ਸੀ। ਹੁਣ ਤਾਂ ਜਿਹੜੀ ਮਰਜ਼ੀ ਗਲੀ 'ਚ ਜਾਓ ਅਤੇ ਉਹਨਾਂ ਨੂੰ ਕਹੋ ਨਾ ਕੀ ਕੰਮ ਆ, ਉਹਨਾਂ ਨੇ ਕਹਿਣਾ ਸੀਵਰੇਜ ਬੰਦ ਆ, ਵਾਟਰ ਸਪਲਾਈ ਗੰਦੀ ਆ।
ਨਹੀਂ, ਕਹਿਣ ਦਾ ਮਤਲਬ ਕਿ MLA ਤੁਹਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ, ਜਿੱਦਾਂ ਤੁਸੀਂ ਮੌਜੂਦਾ ਕੌਂਸਲਰ ਹੋ, ਸਰਕਾਰ ਦੇ ਚੁਣੇ ਗਏ।
ਅੱਜ ਦਿਨ ਤੱਕ ਉਹਨਾਂ ਨੇ ਕਦੀ ਵੀ ਨਹੀਂ ਕੀਤੀ। ਅਸੀਂ ਚਾਹੇ ਬਾਹਰ ਖਲੋਤੇ ਹੋਈਏ, ਉਹਨਾਂ ਨੇ ਕਦੀ ਨਹੀਂ, ਰਾਮ ਸਲਾਮ ਵੀ ਨਹੀਂ ਹੋਈ।
ਉਹਨਾਂ ਨੂੰ ਚਾਹੀਦਾ ਕਿ ਗੱਲ ਕਰਨੀ।
ਤੇ ਹੁਣ ਕਿਸ ਤਰ੍ਹਾਂ ਫਿਰ ਤੁਸੀਂ ਆਪਣਾ ਕੰਮ ਦੇ ਨਾਲ ਦਫ਼ਤਰ ਦੇ ਵਿੱਚ ਲੋਕਾਂ ਨੂੰ ਵੀ ਟਾਈਮ ਦੇ ਰਹੇ ਹੋ?
ਦੇਖੋ, ਜਿੰਨਾ ਕੁ ਹੋ ਸਕਦਾ ਆਪਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ, ਅਸੀਂ ਲੋਕਾਂ ਦੇ ਜਨਤਾ ਦੇ ਵਿੱਚ ਹੀ ਰਹਿਣਾ, ਉਹਨਾਂ ਦਾ ਦੁੱਖ ਸੁੱਖ ਦਾ ਭਾਈਵਾਲ ਹਾਂ ਮੈਂ। ਅਗਰ ਜਨਤਾ ਨੇ ਮੈਨੂੰ ਬਣਾਇਆ, ਮੈਂ ਉਹਦਾ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਾਂਗਾ, ਚਾਹੇ ਜਿਸ ਤਰ੍ਹਾਂ ਦਾ ਮਰਜ਼ੀ ਕੰਮ ਹੋਵੇ, ਕਿਸੇ ਦੁੱਖ ਸੁੱਖ ਦਾ ਕੰਮ ਹੋਵੇ ਤਾਂ ਵੀ ਮੈਂ ਨਾਲ ਚੱਲਾਂਗਾ, ਖੁਸ਼ੀ ਦਾ ਹੋਵੇ ਤਾਂ ਵੀ ਚੱਲਾਂਗਾ, ਗਮੀ ਦਾ ਹੋਵੇ ਤਾਂ ਵੀ ਚੱਲਾਂਗਾ।
ਤੇ ਕਿੰਨੇ ਕੁ ਕੰਮ ਕਮਲ ਜੀ ਜਿਹੜੇ ਤੁਹਾਡੀ ਵਾਰਡ ਦੇ, ਕਿੰਨਾ ਕੁ ਬਜਟ ਹੈਗਾ ਅੰਦਾਜ਼ਾ ਜਿਹੜਾ ਤੁਹਾਡੇ ਕੰਮ ਹੋਣ ਵਾਲੇ? ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 10 ਮਹੀਨੇ ਦਾ ਤੁਸੀਂ ਲਿਖ ਕੇ ਦਿੱਤਾ ਹੋਇਆ, ਹਾਲੇ ਤੱਕ ਕੰਮ ਨਹੀਂ ਹੋਇਆ।
ਦੇਖੋ, ਜੋ ਜੋ ਲਿਖ ਕੇ ਦਿੱਤਾ, ਸਪੀਡ ਬ੍ਰੇਕਰ ਵੀ ਲਿਖ ਕੇ ਦਿੱਤੇ, ਵਾਟਰ ਸਪਲਾਈ ਲਿਖ ਕੇ ਦਿੱਤੇ, ਸੀਵਰੇਜ ਲਿਖ ਕੇ ਦਿੱਤਾ, ਸਟਰੀਟ ਲਾਈਟਾਂ ਲਿਖ ਕੇ ਦਿੱਤੀਆਂ, ਹਾਲੇ ਤੱਕ ਇੱਕ ਵੀ ਨਹੀਂ ਪੂਰਾ ਹੋਇਆ।
ਕੋਈ ਪੈਚ ਵਰਕ ਜਾਂ ਕੋਈ ਗਲੀ ਬਣੀ ਹੋਵੇ?
ਨਾ ਜੀ ਨਾ, ਕੋਈ ਵੀ।
ਕੋਈ ਇੱਕ ਗਲੀ ਬਣੀ ਹੋਵੇ?
ਤੁਸੀਂ ਸਾਰੀ ਕਲੋਨੀ ਘੁੰਮ ਲਓ, ਜਿਨ੍ਹਾਂ ਜਿਨ੍ਹਾਂ ਦੇ ਮੈਂ ਨਾਂ ਲਿੱਤੇ ਆ, ਜੇ ਅਗਰ 4 ਸਾਲਾਂ ਦੇ ਵਿੱਚ ਅੱਧੀ ਵੀ ਕੋਈ ਗਲੀ ਬਣੀ ਹੋਏਗੀ ਨਾ, ਤੇ ਮੈਨੂੰ ਜਿੱਥੇ ਕਹੋਗੇ ਉੱਥੇ ਪਾ ਦੇਣਾ।
ਇਹ ਸੀ ਸਾਡੇ ਨਾਲ ਵਾਰਡ ਨੰਬਰ 51 ਤੋਂ ਕੌਂਸਲਰ ਕਮਲ ਕੁਮਾਰ ਹੁਣੀ, ਜਿਨ੍ਹਾਂ ਆਪਣੇ ਵਿਚਾਰ ਸਾਂਝੇ ਕੀਤੇ। ਤਾਂ ਅਸੀਂ ਤਮਾਮ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਵੀ ਆ, ਉਹਨਾਂ ਤੋਂ ਵੀ ਗੱਲਬਾਤ ਕਰਕੇ ਇਸ ਗੱਲ ਦਾ ਜਵਾਬ ਲਵਾਂਗੇ, ਕਿਉਂਕਿ ਮੌਜੂਦਾ ਸਰਕਾਰ ਦੇ ਨੁਮਾਇੰਦੇ ਨੇ ਤੇ ਜ਼ਿੰਮੇਵਾਰੀਆਂ ਹੁੰਦੀਆਂ ਸਰਕਾਰ ਦੇ ਕਾਰਜਕਾਲ ਦੇ ਵਿੱਚ ਨੁਮਾਇੰਦਿਆਂ ਦੀਆਂ। ਤਾਂ ਵੇਖਾਂਗੇ ਕਿੱਥੇ ਮੁਸ਼ਕਲ ਆ ਰਹੀ ਹੈ, ਕਿਉਂ ਨਹੀਂ ਕੰਮ ਹੋ ਰਹੇ। ਲਗਾਤਾਰ ਸਰਕਾਰ ਦੇ ਵਿੱਚ ਕੌਂਸਲਰ ਵੀ ਚੁਣੇ ਗਏ, ਸਰਕਾਰ ਵੀ ਬਣ ਗਈ, ਸਾਲਾਂ ਤੋਂ ਕੰਮ ਕੌਂਸਲਰਾਂ ਦਾ ਕਹਿਣਾ ਕਿ ਹੋਏ ਨਹੀਂ। ਤਾਂ ਗੱਲਬਾਤ ਕਰਕੇ ਅਗਲੀ ਨਿਊਜ਼ ਹੈਡਲਾਈਨ ਟੂਡੇ ਦੇ ਮਾਧਿਅਮ ਰਾਹੀਂ ਉਹ ਵੀ ਰਿਪੋਰਟ ਤੁਹਾਡੇ ਨਾਲ ਜਲਦ ਸਾਂਝੀ ਕਰਾਂਗੇ।